Canadian ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਨੇ ਨਵੀਨਤਮ express entry draw ਵਿੱਚ ਕੈਨੇਡੀਅਨ ਅਨੁਭਵ ਕਲਾਸ ਦੇ ਉਮੀਦਵਾਰਾਂ ਨੂੰ ਤਿੰਨ ਹਜ਼ਾਰ ਤਿੰਨ ਸੌ I T A ਜਾਰੀ ਕਰ ਦਿੱਤੇ ਨੇ। ਇੱਕ ਵੱਡੀ ਖੁਸ਼ਖਬਰੀ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। Immigration, Refugee and Citizenship Canada I R C C ਨੇ ਹਫ਼ਤੇ ਦੇ ਦੂਜੇ express entry draw ਵਿੱਚ ਅਪਲਾਈ ਕਰਨ ਲਈ ਸੱਦਾ ਪੱਤਰ ਜਾਰੀ ਕਰ ਦਿੱਤੇ ਨੇ। ਵਿਭਾਗ ਨੇ ਤਿੰਨ ਹਜ਼ਾਰ ਤਿੰਨ ਸੌ ਉਮੀਦਵਾਰਾਂ ਨੂੰ Canadian Experience Class C E C ਸਿਰਫ ਡਰਾ ਵਿੱਚ ਸੱਦਿਆ। ਵਿਚਾਰੇ ਜਾਣ ਲਈ ਉਮੀਦਵਾਰਾਂ ਨੂੰ ਘੱਟੋ ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ ਪੰਜ ਸੌ ਸੱਤ ਦੀ ਜ਼ਰੂਰਤ ਹੈ। ਕੱਲ੍ਹ ਵਿਭਾਗ ਨੇ ਇੱਕ ਹਜ਼ਾਰ ਇੱਕ ਸੌ ਇੱਕੀ ਉਮੀਦਵਾਰਾਂ ਨੂੰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਓਨਲੀ ਪੀ ਐਨ ਪੀ ਡਰਾ ਵਿੱਚ ਸੱਦਾ ਦਿੱਤਾ ਸੀ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ ਘੱਟ ਛੇ ਸੌ ਚੁਰਾਨਵੇਂ ਸੀ ਆਰ ਐਸ ਸਕੋਰ ਦੀ ਲੋੜ ਹੁੰਦੀ ਹੈ। ਮਲਟੀਪਲ express entry draw ਦਾ ਆਖਰੀ ਦੌਰ ਤੇਰਾਂ ਤੇ ਪੰਦਰਾਂ ਅਗਸਤ ਦੇ ਵਿਚਕਾਰ ਹੋਇਆ ਤੇ ਪੰਦਰਾਂ ਅਗਸਤ ਨੂੰ ਡਰਾ ਫ੍ਰੈਂਚ ਬੋਲਣ ਵਾਲੇ ਮੁਹਾਰਤ ਸ਼੍ਰੇਣੀ ਲਈ ਯੋਗ ਲੋਕਾਂ ਲਈ ਸ਼੍ਰੇਣੀ ਆਧਾਰਿਤ ਚੋਣ ਡਰਾ ਸੀ ਤੇ ਤੇਰਾਂ ਅਗਸਤ ਨੂੰ ਕੈਨੇਡਾ ਨੇ ਸਿਰਫ ਪੀ ਐਨ ਪੀ ਡਰਾ ਵਿੱਚ ਸੱਤ ਸੌ ਤਰੇਹਠ ਉਮੀਦਵਾਰਾਂ ਨੂੰ ਸੱਦਾ ਦਿੱਤਾ। ਵਿਚਾਰੇ ਜਾਣ ਲਈ ਉਮੀਦਵਾਰਾਂ ਦਾ ਘੱਟੋ ਘੱਟ ਸਕੋਰ ਛੇ ਸੌ ਨੱਬੇ ਹੋਣਾ ਚਾਹੀਦਾ ਹੈ ਤੇ ਚੌਦਾਂ ਅਗਸਤ ਨੂੰ ਇੱਕ ਹੋਰ ਡਰਾ ਦੇ ਵਿੱਚ ਤਿੰਨ ਹਜ਼ਾਰ ਦੋ ਸੌ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਲਈ ਘੱਟੋ ਘੱਟ ਸਕੋਰ ਪੰਜ ਸੌ ਨੌ ਦਾ ਸੀ ਤੇ I R C C ਨੇ ਹਾਲ ਹੀ ਵਿੱਚ ਦੂਜੇ ਹਫ਼ਤੇ ਮਲਟੀਪਲ ਡਰਾ ਆਯੋਜਿਤ ਕਰਨ ਦਾ ਇੱਕ ਪੈਟਰਨ ਵਿਕਸਤ ਕੀਤਾ। ਪਿਛਲੇ ਕੁਝ ਮਹੀਨਿਆਂ ਵਿੱਚ ਖਾਸ ਤੌਰ ਤੇ ਪੀ ਐਨ ਪੀ ਅਤੇ ਸੀ ਈ ਸੀ ਡਰਾ ਦੀ ਗਿਣਤੀ ਵਿੱਚ ਵਾਧਾ ਹੋਇਆ ਤੇ ਇਹ ਕੈਨੇਡਾ ਵਿੱਚ ਅਸਥਾਈ ਨਿਵਾਸੀਆਂ ਦੀ ਸੰਖਿਆ ਨੂੰ ਘਟਾਉਣ ਵਿੱਚ ਮਦਦ ਲਈ ਹੋਰ ਘਰੇਲੂ ਡਰਾ ਆਯੋਜਿਤ ਕਰਨ ਦੀ ਵਿਭਾਗੀ ਤਰਜੀਹ ਦੇ ਅਨੁਸਾਰ ਹੈ ਤੇ ਇਮੀਗ੍ਰੇਸ਼ਨ ਪੱਧਰ ਯੋਜਨਾ ਦੋ ਹਜ਼ਾਰ ਚੌਵੀ ਤੇ ਛੱਬੀ ਵਿੱਚ ਦੱਸੇ ਗਏ ਸਥਾਈ ਨਿਵਾਸੀ ਦਾਖਲੇ ਦੇ ਟੀਚਿਆਂ ਨੂੰ ਪੂਰਾ ਕਰਨ ਲਈ ਵੀ ਕੰਮ ਕਰ ਰਿਹਾ। I R C C ਨੇ ਦੋ ਹਜ਼ਾਰ ਚੌਵੀ ਵਿੱਚ express entry ਰਾਹੀਂ ਇੱਕ ਲੱਖ ਦਸ ਹਜ਼ਾਰ ਸੱਤ ਸੌ ਸੱਤਰ ਅਤੇ ਦੋ ਹਜ਼ਾਰ ਪੱਚੀ ਵਿੱਚ ਇੱਕ ਲੱਖ ਸਤਾਰਾਂ ਹਜ਼ਾਰ ਪੰਜ ਸੌ ਨਵੇਂ ਆਉਣ ਵਾਲਿਆਂ ਦਾ ਸਵਾਗਤ ਕਰਨ ਦੀ ਯੋਜਨਾ ਬਣਾ ਰਿਹਾ ਹੈ। ਸਾਲ ਦੇ ਅਖੀਰਲੇ ਅੱਧ ਵਿੱਚ I T A ਪ੍ਰਾਪਤ ਕਰਨ ਵਾਲੇ ਉਮੀਦਵਾਰ ਦੋ ਹਜ਼ਾਰ ਪੱਚੀ ਦੇ ਟੀਚੇ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ, ਕਿਉਂਕਿ I R C C ਕੋਲ ਸਾਰੀ ਪ੍ਰਤੀਕਿਰਿਆ ਅੰਤਿਮ ਪ੍ਰਤੀਕਿਰਿਆ ਲਈ ਛੇ ਮਹੀਨੇ ਸੇਵਾ ਮਿਆਰ ਹੈ। express entry ਐਪਲੀਕੇਸ਼ਨ ਦੋ ਹਜ਼ਾਰ ਚੌਵੀ ਵਿੱਚ express entry draw ਦੇ ਨਤੀਜਿਆਂ ਦਾ ਸਾਰ। ਸਤਾਈ ਅਗਸਤ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਤਿੰਨ ਹਜ਼ਾਰ ਤਿੰਨ ਸੌ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ, ਜਿਸ ਦਾ ਸਕੋਰ ਪੰਜ ਸੌ ਸੱਤ ਸੀ। ਛੱਬੀ ਅਗਸਤ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਇੱਕ ਹਜ਼ਾਰ ਇੱਕ ਸੌ ਇੱਕੀ, ਛੇ ਸੌ ਚੁਰਾਨਵੇਂ ਦਾ ਸਕੋਰ। ਪੰਦਰਾਂ ਅਗਸਤ ਨੂੰ ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਦੋ ਹਜ਼ਾਰ ਉਮੀਦਵਾਰਾਂ ਨੂੰ ਸੱਦਾ ਤੇ ਤਿੰਨ ਸੌ ਚੁਰਾਨਵੇਂ ਦਾ ਸਕੋਰ। ਚੌਦਾਂ ਅਗਸਤ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਤਿੰਨ ਹਜ਼ਾਰ ਦੋ ਸੌ ਉਮੀਦਵਾਰਾਂ ਨੂੰ ਸੱਦਾ, ਪੰਜ ਸੌ ਨੌ ਦਾ ਸਕੋਰ। ਤੇਰਾਂ ਅਗਸਤ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਵਿੱਚ ਸੱਤ ਸੌ ਤਰੇਹਠ ਲੋਕਾਂ ਨੂੰ ਸੱਦਾ, ਛੇ ਸੌ ਨੱਬੇ ਦਾ ਸਕੋਰ। ਇਕੱਤੀ ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਪੰਜ ਹਜ਼ਾਰ ਲੋਕਾਂ ਨੂੰ ਸੱਦਾ ਤੇ ਪੰਜ ਸੌ ਦਸ ਦਾ ਸਕੋਰ। ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਤੀਹ ਜੁਲਾਈ ਨੂੰ ਖਾਸ ਕਰਕੇ ਨੌ ਸੌ ਚੌਂਹਠ ਲੋਕਾਂ ਨੂੰ ਸੱਦਾ ਤੇ ਛੇ ਸੌ ਛਿਆਸੀ ਦਾ ਸਕੋਰ। ਅਠਾਰਾਂ ਜੁਲਾਈ ਨੂੰ ਫ੍ਰੈਂਚ ਮਹਾਰਤ ਵਾਲੇ ਅਠਾਰਾਂ ਸੌ ਲੋਕਾਂ ਨੂੰ ਸੱਦਾ ਤੇ ਚਾਰ ਸੌ ਦਾ ਸਕੋਰ। ਸਤਾਰਾਂ ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਛੇ ਹਜ਼ਾਰ ਤਿੰਨ ਸੌ ਲੋਕਾਂ ਨੂੰ ਸੱਦਾ ਤੇ ਪੰਜ ਸੌ ਪੰਦਰਾਂ ਦਾ ਸਕੋਰ। ਸੋਲਾਂ ਜੁਲਾਈ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਇੱਕ ਹਜ਼ਾਰ ਤਿੰਨ ਸੌ ਇਕਾਨਵੇਂ ਲੋਕਾਂ ਨੂੰ ਸੱਦਾ ਤੇ ਛੇ ਸੌ ਸੱਤਰ ਦਾ ਸਕੋਰ। ਅੱਠ ਜੁਲਾਈ ਨੂੰ ਫ੍ਰੈਂਚ ਮੁਹਾਰਤ ਵਾਲੇ ਲੋਕ ਤਿੰਨ ਹਜ਼ਾਰ ਦੋ ਸੌ ਜਿਨ੍ਹਾਂ ਨੂੰ ਚਾਰ ਸੌ ਪੰਤਾਲੀ ਦਾ ਸਕੋਰ। ਚਾਰ ਜੁਲਾਈ ਨੂੰ ਵਿਆਪਾਰਕ ਕਿੱਤਿਆਂ ਦੇ ਵਿੱਚ ਇੱਕ ਹਜ਼ਾਰ ਅੱਠ ਸੌ ਲੋਕਾਂ ਨੂੰ ਸੱਦਾ, ਚਾਰ ਸੌ ਛੱਤੀ ਦਾ ਸਕੋਰ। ਦੋ ਜੁਲਾਈ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਵਿੱਚ ਨੌ ਸੌ ਵੀਹ ਲੋਕਾਂ ਨੂੰ ਸੱਦਾ, ਸੱਤ ਸੌ ਉਨਤਾਲੀ ਦਾ ਸਕੋਰ। ਨੌ ਉੱਨੀ ਜੁਲਾਈ ਜੂਨ ਉੱਨੀ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਵਿੱਚ ਇੱਕ ਹਜ਼ਾਰ ਚਾਰ ਸੌ ਨੜਿਨਵੇਂ ਲੋਕਾਂ ਨੂੰ ਸੱਦਾ ਦਿੱਤਾ ਗਿਆ, ਛੇ ਸੌ ਤਰੇਹਠ ਦਾ ਸਕੋਰ। ਤੀਹ ਮਈ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਦੋ ਹਜ਼ਾਰ ਨੌ ਸੌ ਪਚਾਸੀ ਲੋਕਾਂ ਨੂੰ ਸੱਦਾ ਤੇ ਛੇ ਸੌ ਛਿਹੱਤਰ ਦਾ ਸਕੋਰ। ਚੌਵੀ ਅਪ੍ਰੈਲ ਨੂੰ ਫ੍ਰੈਂਚ ਮਹਾਰਤ ਲੋਕਾਂ ਨੂੰ ਜਿੱਥੇ ਇੱਕ ਹਜ਼ਾਰ ਚਾਰ ਸੌ ਨੂੰ ਸੱਦਾ, ਚਾਰ ਸੌ ਦਸ ਦਾ ਸਕੋਰ। ਤੇਈ ਅਪ੍ਰੈਲ ਨੂੰ ਜਨਰਲ ਕੈਟਾਗਰੀ ਵਿੱਚ ਦੋ ਹਜ਼ਾਰ ਪਚਾਨਵੇਂ ਲੋਕਾਂ ਨੂੰ ਸੱਦਾ, ਪੰਜ ਸੌ ਉਨੱਤੀ ਦਾ ਸਕੋਰ। ਗਿਆਰਾਂ ਅਪ੍ਰੈਲ ਨੂੰ ਐਸ ਟੀ ਈ ਐਮ ਕਿੱਤੇ ਵਿੱਚ ਚਾਰ ਹਜ਼ਾਰ ਪੰਜ ਸੌ ਲੋਕਾਂ ਨੂੰ ਸੱਦਾ, ਚਾਰ ਸੌ ਇਕਾਨਵੇਂ ਦਾ ਸਕੋਰ। ਦਸ ਅਪ੍ਰੈਲ ਨੂੰ ਜਨਰਲ ਕੈਟਾਗਰੀ ਵਿੱਚ ਇੱਕ ਹਜ਼ਾਰ ਦੋ ਸੌ ਅੱਸੀ ਲੋਕਾਂ ਨੂੰ ਸੱਦਾ ਤੇ ਪੰਜ ਸੌ ਉਣੰਜਾ ਦਾ ਸਕੋਰ। ਫ੍ਰੈਂਚ ਮਹਾਰਤ ਵਾਲੇ ਲੋਕਾਂ ਨੂੰ ਜਿੱਥੇ ਮਾਰਚ ਛੱਬੀ ਨੂੰ ਸੱਦਾ ਦਿੱਤਾ ਗਿਆ, ਜਿਸ ਵਿੱਚ ਪੰਦਰਾਂ ਸੌ ਲੋਕਾਂ ਦਾ ਸੱਦਾ ਅਤੇ ਤਿੰਨ ਸੌ ਅਠਾਸੀ ਦਾ ਸਕੋਰ। ਮਾਰਚ ਪੱਚੀ ਨੂੰ ਜਨਰਲ ਕੈਟਾਗਰੀ ਵਿੱਚ ਇੱਕ ਹਜ਼ਾਰ ਨੌ ਸੌ ਅੱਸੀ ਲੋਕਾਂ ਨੂੰ ਸੱਦਾ ਤੇ ਪੰਜ ਸੌ ਚੌਵੀ ਦਾ ਸਕੋਰ। ਤੇਰਾਂ ਮਾਰਚ ਨੂੰ ਆਵਾਜਾਈ ਕਿੱਤੇ ਵਿੱਚ ਨੌ ਸੌ ਪਚੱਤਰ ਲੋਕਾਂ ਨੂੰ ਸੱਦਾ ਤੇ ਚਾਰ ਸੌ ਤੀਹ ਦਾ ਸਕੋਰ। ਬਾਰਾਂ ਮਾਰਚ ਨੂੰ ਜਨਰਲ ਕੈਟਾਗਰੀ ਵਿੱਚ ਦੋ ਹਜ਼ਾਰ ਅੱਠ ਸੌ ਪੰਜਾਹ ਲੋਕਾਂ ਨੂੰ ਸੱਦਾ, ਪੰਜ ਸੌ ਪੱਚੀ ਦਾ ਸਕੋਰ। ਫਰਵਰੀ ਉਨੱਤੀ ਨੂੰ ਫ੍ਰੈਂਚ ਭਾਸ਼ਾ ਦੀ ਮਹਾਰਤ ਵਾਲੇ ਦੋ ਹਜ਼ਾਰ ਪੰਜ ਸੌ ਲੋਕਾਂ ਨੂੰ ਸੱਦਾ ਤੇ ਤਿੰਨ ਸੌ ਛੱਤੀ ਦਾ ਸਕੋਰ। express entry ਕੀ ਹੈ? express entry ਇੱਕ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ ਜੋ ਤਿੰਨ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਕਲਾਸ ਪ੍ਰੋਗਰਾਮ ਦੀ ਨਿਗਰਾਨੀ ਕਰਦਾ: Federal Skilled Worker Program, Federal Skilled Trade Program ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ। ਇਹਨਾਂ ਪ੍ਰੋਗਰਾਮਾਂ ਵਿੱਚ ਉਮੀਦਵਾਰ ਦਾ ਮੁਲਾਂਕਣ ਕੀਤਾ ਜਾਂਦਾ ਹੈ ਅਤੇ ਵਿਆਪਕ ਦਰਜਾਬੰਦੀ ਪ੍ਰਣਾਲੀ ਦੀ ਵਰਤੋਂ ਕਰਦੇ ਹੋਏ ਮਨੁੱਖੀ ਪੂੰਜੀ ਕਾਰਕਾਂ ਦੇ ਆਧਾਰ ਤੇ ਦਰਜਾ ਕੀਤਾ ਜਾਂਦਾ ਹੈ। ਤੇ ਉੱਥੇ ਦੱਸ ਦਈਏ ਕਿ ਉਹਨਾਂ ਨੂੰ ਉਹਨਾਂ ਦੇ ਕਿੱਤੇ, ਕੰਮ ਦੇ ਤਜਰਬੇ, ਉਮਰ, ਸਿੱਖਿਆ, ਭਾਸ਼ਾ ਦੀ ਯੋਗਤਾ ਅਤੇ ਕਿੱਤੇ ਲਈ ਹੋਰ ਕਾਰਕਾਂ ਤੋਂ ਇਲਾਵਾ ਸਕੋਰ ਪ੍ਰਾਪਤ ਹੁੰਦੇ ਨੇ, ਜਿਵੇਂ ਉਹ ਕਿਸੇ ਜੀਵਨ ਸਾਥੀ ਜਾਂ ਸਾਥੀ ਦਾ ਆਵਾਸ ਕਰ ਰਹੇ ਨੇ, ਕੈਨੇਡਾ ਵਿੱਚ ਕੋਈ ਭੈਣ ਭਰਾ ਹੈ, ਤੇ ਉਹਨਾਂ ਨੂੰ ਹਰੇਕ ਕਾਰਕ ਲਈ ਪ੍ਰਾਪਤ ਅੰਕ ਇਕੱਠੇ ਕਰਕੇ ਜੋੜ ਦਿੱਤੇ ਜਾਂਦੇ ਨੇ ਤੇ ਇੱਕ ਸਮੁੱਚਾ ਸਕੋਰ ਸੀ ਆਰ ਸਕੋਰ ਬਣਾਉਂਦੇ ਨੇ। ਤੇ ਜਿਨ੍ਹਾਂ ਦਾ ਸਕੋਰ ਸਭ ਤੋਂ ਵੱਧ ਹੁੰਦਾ, ਉਹਨਾਂ ਨੂੰ ਆਉਣ ਵਾਲੇ express entry draw ਵਿੱਚ ਕੈਨੇਡਾ ਦੇ ਅੰਦਰ ਸਥਾਈ ਨਿਵਾਸੀ ਅਰਜ਼ੀ ਦੇਣ ਲਈ ਸੱਦਾ ਮਿਲਣ ਦੀ ਵੱਧ ਸੰਭਾਵਨਾ ਬਣ ਜਾਂਦੀ ਹੈ। ਮਈ ਦੋ ਹਜ਼ਾਰ ਤੇਈ ਵਿੱਚ I R C C ਨੇ ਘੋਸ਼ਣਾ ਕੀਤੀ ਸੀ ਕਿ ਸਾਰੇ express entry ਉਮੀਦਵਾਰਾਂ ਲਈ ਸੱਦੇ ਦੇ ਸ਼੍ਰੇਣੀ ਆਧਾਰਿਤ ਦੌਰ ਸ਼ੁਰੂ ਕਰੇਗਾ ਜੋ ਆਪਣੇ ਕਿੱਤੇ ਜਾਂ ਭਾਸ਼ਾ ਦੀ ਯੋਗਤਾ ਦੇ ਕਾਰਨ ਕੁਝ ਮਾਪਦੰਡਾਂ ਨੂੰ ਪੂਰਾ ਕਰਦੇ ਨੇ।
ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੁਣ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala dot com ਦੇ ਨਾਲ।